ਇਹ ਬਿਆਨ ਦੇਣਾ ਚਾਹੀਦਾ ਸੀ ਕਿ ਮੇਰੀ ਕਮਜ਼ੋਰੀ ਦੇ ਕਾਰਨ ਮੈਂ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਦੇ ਸਕਿਆ, ਇਸ ਕਰਕੇ ਆਪਣੇ ਮਾਪੇ ਇਹ ਆਪਣੀ ਔਲਾਦ ਨੂੰ ਚੰਗੀ ਐਜੂਕੇਸ਼ਨ ਤੇ ਚੰਗੀ ਪੜ੍ਹਾਈ ਦੇਣ ਵਾਸਤੇ ਰੁਜ਼ਗਾਰ ਦੇ ਬਹਾਨੇ ਦੇ ਨਾਲ ਆਪਣੀਆਂ ਜ਼ਮੀਨਾਂ ਦਾਅ ਤੇ ਲਾ ਕੇ ਸਤਿਕਾਰਯੋਗ ਮਾਪਿਆਂ ਨੇ ਉਹਨਾਂ ਨੂੰ 50-50 ਲੱਖ ਰੁਪਈਆ ਲਾ ਕੇ ਅਮਰੀਕਾ ਦੇ ਵਿੱਚ ਭੇਜਿਆ ਵੀ ਸਾਡੀ ਔਲਾਦ ਨੂੰ ਪੰਜਾਬ ਦੇ ਵਿੱਚ ਕੋਈ ਰੁਜ਼ਗਾਰ ਨਹੀਂ ਮਿਲਦਾ, ਕੋਈ ਇੱਥੇ ਕੰਮ ਨਹੀਂ, ਬਸ ਸਾਡੇ ਕੋਲੇ ਵਿਹਲੜਪੁਣਾ ਰਹਿ ਗਿਆ। ਤੇ ਜਦੋਂ ਕੋਈ ਕੰਮ ਨਾ ਹੋਵੇ, ਉਦੋਂ ਫਿਰ ਸਾਡੇ ਨੌਜਵਾਨ ਕਈ ਵਾਰ ਇਹੋ ਜਿਹੇ ਹਾਲਾਤ ਪੈਦਾ ਹੋ ਜਾਂਦੇ ਨੇ ਕਿ ਜਿਹੜੇ ਨੌਜਵਾਨ ਚੰਗੀ ਐਜੂਕੇਸ਼ਨ, ਚੰਗੀ ਪੜ੍ਹਾਈ ਕੀਤੀ ਹੋਵੇ ਤੇ ਉਹਨੂੰ ਸਰਕਾਰੀ ਜੌਬ ਨਾ ਮਿਲੇ, ਗੈਰ ਸਰਕਾਰੀ ਵੀ ਨਾ ਮਿਲੇ, ਫਿਰ ਉਹ ਨਸ਼ੇ ਦੀ ਦਲਦਲ ਦੇ ਵਿੱਚ ਫਸ ਜਾਂਦੇ ਨੇ। ਜਦੋਂ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਫਸਦਾ ਹੈ, ਉਦੋਂ ਫਿਰ ਤਿੰਨ ਘਰ ਬਰਬਾਦ ਹੁੰਦੇ ਨੇ, ਤਿੰਨ ਘਰ। ਇੱਕ ਤਾਂ ਉਹ ਬਰਬਾਦ ਹੋ ਗਏ ਜਿਹਨੇ ਉਹਨੂੰ ਪੈਦਾ ਕੀਤਾ, ਤੇ ਇੱਕ ਕਿਤੇ ਜੇ ਪਰਦਾ ਪੁਰਦਾ ਪਾ ਕੇ, ਇਹ ਸਾਨੂੰ ਵੱਡੀ ਬਿਮਾਰੀ ਹੈ, ਔਲਾਦ ਗੰਦੀ ਹੋਵੇ ਉਹਨੂੰ ਗੰਦੇ ਕਹਿਣਾ ਚਾਹੀਦਾ ਹੈ, ਤੇ ਪਰਦਾ ਪਾ ਕੇ ਜੇ ਅਸੀਂ ਕਿਸੇ ਉਹਦਾ ਵਿਆਹ ਕਰ ਦਈਏ, ਜਿਹੜੀ ਉਹਦੇ ਲੜ ਲੱਗ ਗਈ ਉਹ ਵੀ ਬਰਬਾਦ ਹੋ ਗਈ, ਤੇ ਜਿਹੜੇ ਲੜ ਲਾਉਣ ਵਾਲੇ ਨੇ ਉਹ ਵੀ ਬਰਬਾਦ ਹੋ ਗਏ। ਤੇ ਜੇ ਕਿਤੇ ਪ੍ਰਮਾਤਮਾ ਦੀ ਕੋਈ ਕਿਰਪਾ ਹੋ ਗਈ, ਉਹਦੇ ਘਰ ਔਲਾਦ ਪੈਦਾ ਹੋ ਗਈ ਔਲਾਦ, ਤੇ ਉਹ ਔਲਾਦ ਵੀ ਬਰਬਾਦ ਹੋ ਗਈ। ਨਸ਼ੇੜੀ ਦੀ ਔਲਾਦ ਦਾ ਹਾਲਾਤ ਜਿਹੜੇ ਹੁੰਦੇ ਨੇ, ਇਹ ਤੁਸੀਂ ਜਾਣਦੇ ਹੋ। ਰੱਬ ਕਰਕੇ ਕਿਸੇ ਦੇ ਘਰ ਵਿੱਚ ਨਸ਼ੇੜੀ ਨਾ ਪੈਦਾ ਹੋਵੇ। ਤੇ ਸਰਕਾਰ ਕੀ ਚਾਹੁੰਦੀ ਹੈ? ਸਾਨੂੰ ਰੁਜ਼ਗਾਰ ਤੁਸੀਂ ਦੇਣਾ ਨਹੀਂ, ਸਾਡੇ ਕੋਲੇ ਜਿਹੜੀ ਇਹ ਚਾਰ ਚਾਰ ਟੱਪੇ ਜ਼ਮੀਨ ਬਚੀ ਹੋਈ ਹੈ, ਇਹਨੂੰ ਤੁਸੀਂ ਹੜੱਪਣ ਵਾਸਤੇ ਪ੍ਰਸ਼ਾਸਨ ਦਾ ਪੂਰਾ ਹਜੂਮ ਇੱਥੇ ਇਕੱਠਾ ਕਰ ਲਿਆ ਕਿ ਅਸੀਂ ਡੰਡੇ ਦੇ ਜ਼ੋਰ ਤੇ ਇਹ ਜਿਹੜੀ ਜ਼ਮੀਨ ਆ, ਇਹਨੂੰ ਹੜੱਪਾਂਗੇ। ਮੇਰੀ ਬੇਨਤੀ ਆ ਨੌਜਵਾਨਾਂ ਨੂੰ, ਪ੍ਰਸ਼ਾਸਨ ਦੀਆਂ ਦੋ ਬੱਸਾਂ ਆਈਆਂ ਤੇ ਅਸੀਂ ਕੰਨ ਚੁੱਕ ਲਏ ਸਾਰਿਆਂ ਨੇ। ਤੇ ਜੇ ਅਸੀਂ ਕੋਈ ਹਵਾਲਾ ਦੇਣਾ ਹੋਵੇ, ਫਿਰ ਅਨੰਦਪੁਰ ਸਾਹਿਬ ਦੇ ਚਮਕੌਰ ਦੀ ਗੜ੍ਹੀ ਦਾ ਹਵਾਲਾ ਦਿੱਤਾ ਜਾਂਦਾ ਵੀ 40ਆਂ ਨੇ 10 ਲੱਖ ਦਾ ਮੁਕਾਬਲਾ ਕੀਤਾ। ਤੁਸੀਂ ਕਿੰਨੇ ਇੱਥੇ ਬੈਠੇ ਹੋ? ਤੁਹਾਡੇ ਨਾਲੋਂ ਦੂਣੇ ਹੋਣਗੇ ਉਹ। ਤੇ ਇਹ ਕੀ ਗੱਲ ਹੋਈ, ਤੁਸੀਂ ਸਾਰੇ ਉੱਠ ਕੇ ਵੇਖਣ ਲੱਗ ਪਏ? ਜੇ ਹਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਦੇਣੇ ਆ, ਜੇ ਹਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਦੇਣੇ ਆ ਤੇ ਫਿਰ ਦ੍ਰਿੜ ਤੇ ਵਿਸ਼ਵਾਸ ਵੀ ਕਲਗੀਆਂ ਵਾਲੇ ਦੀ ਫੌਜ ਵਾਂਗੂ ਰੱਖਣਾ ਪਊਗਾ। ਜੇ ਆਪਣੀ ਜ਼ਮੀਨ ਦੀ ਖਾਤਰ ਤੁਹਾਨੂੰ ਮਰਨਾ ਵੀ ਪਵੇ ਤੇ ਫਿਰ ਮਰਨਾ ਨਹੀਂ ਤੁਸੀਂ, ਫਿਰ ਕਰੋਗੇ ਕੀ ਜੇ ਤੁਹਾਡੇ ਹੱਥ ਵਿੱਚੋਂ ਖੁੱਸਦੀ ਹੈ ਤੇ ਜਾਓਗੇ ਕਿੱਥੇ? ਜਿਹੜੀ ਜ਼ਮੀਨ ਦੇ ਵਿੱਚੋਂ ਤੁਸੀਂ ਰੋਟੀ ਪੈਦਾ ਕਰਕੇ ਖਾਂਦੇ ਹੋ, ਉਹ ਪ੍ਰਸ਼ਾਸਨ ਦੇ ਡੰਡੇ ਦੇ ਜ਼ੋਰ ਤੇ ਤੁਹਾਡੇ ਤੋਂ ਖੋਹੀ ਜਾਵੇ ਤੇ ਫਿਰ ਕਰੋਗੇ ਕੀ? ਵਾਰਸ ਗੁਰੂ ਗੋਬਿੰਦ ਸਿੰਘ ਦੇ ਹੋ ਤੇ ਦੋ ਗੱਡੀਆਂ ਪੁਲਿਸ ਦੀਆਂ ਆ ਜਾਣ ਤੇ ਅਸੀਂ ਕੰਨ ਚੁੱਕ ਲਈਏ, ਕੋਈ ਕੋਈ ਕਿਸੇ ਵੱਟ ਤੇ ਬਹਿ ਜਾਏ ਜਾ ਕੇ, ਕੋਈ ਕਿਸੇ ਤੇ ਬਹਿ ਜਾਏ, ਏਦਾਂ ਗੱਲਾਂ ਨਹੀਂ ਬਣਦੀਆਂ। ਜੇ ਕਿ ਲੜਾਈ ਲੜਨੀ ਹੈ, ਪੂਰੀ ਦ੍ਰਿੜਤਾ ਤੇ ਵਿਸ਼ਵਾਸ ਦੇ ਨਾਲ ਲੜੀ ਜਾਣੀ ਹੈ ਲੜਾਈ, ਤੇ ਇਹਨੂੰ ਸੰਯਮ ਤੇ ਤਰੀਕੇ ਦੇ ਨਾਲ ਲੜਿਆ ਜਾਵੇ। ਜੋ ਸਾਡੇ ਆਗੂ ਸਾਹਿਬਾਨਾਂ ਦਾ ਫੈਸਲਾ ਹੈ, ਉਸ ਫੈਸਲੇ ਤੇ ਫੁੱਲ ਚੜਾਏ ਜਾਣ। ਅਸੀਂ ਪ੍ਰਸ਼ਾਸਨ ਵਾਲੇ ਵੀਰਾਂ ਨੂੰ ਬੇਨਤੀ ਕੀਤੀ ਹੈ, ਵਾਰ-ਵਾਰ ਸਟੇਜ ਤੋਂ ਬੇਨਤੀ ਹੋ ਰਹੀ ਹੈ ਵੀ ਇਹ ਗੱਲਬਾਤ ਦੇ ਨਾਲ ਮਸਲਾ ਹੱਲ ਕੀਤਾ ਜਾਵੇ। ਜੇ ਕਿਸੇ ਨੇ, ਕਿਸਾਨ ਨੇ ਕੋਈ ਇਹ ਨਿਸ਼ਾਨਦੇਹੀ ਦੀ ਗੱਲ ਕਰਨੀ ਹੋਵੇ ਤੇ ਪ੍ਰਸ਼ਾਸਨ ਕਹਿ ਦਿੰਦਾ ਜੀ ਵੀ ਉੱਥੇ ਝਗੜੇ ਦਾ ਖਤਰਾ ਹੈ, ਫਸਲ ਬੀਜੀ ਹੋਈ ਹੈ, ਅਸੀਂ ਉੱਥੇ ਜਾ ਨਹੀਂ ਸਕਦੇ। ਤੇ ਇੱਥੇ ਜਿਹੜੇ ਉੱਚ ਅਧਿਕਾਰੀ ਪ੍ਰਸ਼ਾਸਨ ਦੇ ਪਹੁੰਚੇ ਹੋਏ ਸਤਿਕਾਰਯੋਗ ਨੇ ਸਾਰੇ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਮਾਲ ਮਹਿਕਮੇ ਦੇ ਵੀ ਜਿਹੜੇ ਅਫਸਰ ਆਏ ਨੇ, ਜਿਹੜੀ ਜ਼ਮੀਨ ਤੁਹਾਨੂੰ ਵਿਹਲੀ ਲੱਗਦੀ ਹੈ ਉਹਦੇ ਵਿੱਚ ਨਿਸ਼ਾਨਦੇਹੀ ਕਰੋ, ਤੇ ਜਿਹੜੀ ਉਪਜਾਊ ਹੈ, ਜਿਹਦੇ ਵਿੱਚ ਕਿਸਾਨ ਨੇ ਫਸਲ ਬੀਜੀ ਹੋਈ ਹੈ, ਉਹ ਨਿਸ਼ਾਨਦੇਹੀ ਦਾ ਕੋਈ ਮੈਟਰ ਨਹੀਂ ਬਣਦਾ। ਇਹ ਤੁਸੀਂ ਜਾਣ ਬੁੱਝ ਕੇ ਝਗੜਾ ਕਰਨ ਦੀ ਬਜਾਏ ਇੱਥੇ ਪ੍ਰਸ਼ਾਸਨ ਨੂੰ ਬੁਲਾਇਆ ਹੈ। ਤੁਹਾਡੀਆਂ ਦੋ ਗੱਡੀਆਂ ਆਈਆਂ ਨੇ ਤੇ ਜੇ ਸਤਿਗੁਰ ਨੂੰ ਚਾਹਿਆ ਤੇ ਹੋ ਸਕਦਾ ਕਿਸਾਨਾਂ ਦੀਆਂ 10 ਆਉਣ। ਇਸੇ ਤਰ੍ਹਾਂ ਜੰਮ ਕੇ ਬੈਠੇ ਰਹੋ, ਪਰਵਾਹ ਕਰਨ ਦੀ ਲੋੜ ਕੋਈ ਨਹੀਂ। ਪਿਆਰ ਦੇ ਨਾਲ ਮਸਲਾ ਹੱਲ ਹੋਣਾ ਹੈ। ਕਿਸੇ ਦੇ ਨਾਲ ਅਸੀਂ ਝਗੜਾ ਕਰਨ ਵਾਸਤੇ ਇੱਥੇ ਨਹੀਂ ਆਏ, ਅਸੀਂ ਆਪਣੀ ਜ਼ਮੀਨ ਬਚਾਉਣ ਵਾਸਤੇ ਆਏ ਹਾਂ। ਜੇ ਸਾਡੀ ਜ਼ਮੀਨ ਵੱਲੇ ਕੋਈ ਅੱਖ ਕਰੇਗਾ, ਪਹਿਲਾਂ ਪਿਆਰ ਤੇ ਫਿਰ ਅਸੀਂ ਤੁਹਾਡੇ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਾਂਗੇ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਗੁਰਭੇਜ ਸਿੰਘ ਜੀ ਕੋਟਲੀ। ਮੈਂ ਬੇਨਤੀ ਕਰੂੰਗਾ ਨਿਸ਼ਾਨਦੀਪ ਸਿੰਘ ਬੰਡਾਲਾ।